ਇਹ ਆਖੜੇ।
ਉਹ ਦੇਖੋ ਕਿੰਨੇ ਜਾਣੇ।
ਹਾਂ, 8-10 ਜਣੇ ਮੈਂ ਤੁਹਾਨੂੰ ਕਿਹਾ।
ਆ ਜਨਾਨੀ ਗਈ ਹੈ ਨਾ ਕਿ ਆ ਦੇਖੋ।
ਹਾਂ, ਆ ਦੇਖੋ, ਇਹ ਆ ਦੇ।
ਆ ਦੇਖੋ, ਆ ਬੋਤਲਾਂ ਚੱਲਦੀਆਂ।
ਸ਼ਕਲਾਂ ਨਹੀਂ ਸਾਫ਼ ਆ ਰਹੀਆਂ।
ਸ਼ਕਲਾਂ ਨਹੀਂ ਪਤਾ।
ਸ਼ਕਲਾਂ ਨਹੀਂ ਸਾਫ਼ ਆ ਰਹੀਆਂ।
ਮੈਂ ਤੈਨੂੰ ਦਿਖਾਉਂਦੀ ਆ, ਦੇਖ।
ਓਏ, ਟੋਪ ਨਹੀਂ ਕੀਤੀ।
हटो अंकल, पता नहीं कौन आके कांच कांच मार के गए हैं लड़के थे। यहाँ 3 नंबर गली के बाहर 7 8 8 10 जाने थे बाइकों पे।
ਬਣਾ ਲਓ, ਪਾਣੀ ਲੈ ਲਓ, ਪਾਣੀ ਪੀ ਲਓ।
ਲੇਕਿਨ ਸਰ, ਉਹਨਾਂ ਕੋਲ ਇਹ ਜੋ ਇੰਸਟਾ ਤੇ ਉਹਨਾਂ ਨੇ ਜੋ ਪੀੜਤ ਹੈਗਾ, ਉਹਦੇ ਵੱਲੋਂ ਕੁਝ ਕੀ ਨਾਮ ਹੈ ਜੀ ਤੁਹਾਡਾ?
ਮੋਟਰਸਾਈਕਲ ਦੇਖੋ ਜੀ। ਮੇਰਾ ਸੰਤੋਸ਼ ਹੈ ਜੀ।
ਹਾਂਜੀ, ਕੱਲ ਜਿਹੜਾ ਹਮਲਾ ਹੋਇਆ ਤੁਹਾਡੇ ਘਰੇ, ਕਿੰਨੇ ਕੁ ਵਜੇ ਦਾ ਟਾਈਮ ਸੀ, ਕਿੰਨੇ ਨੌਜਵਾਨ ਆਏ ਸੀ?
10:30 ਵਜੇ ਦਾ ਟਾਈਮ ਸੀ। ਸਾਡੇ ਘਰ ਤਾਂ ਠਾਹ ਠਾਹ ਹੋਏ ਤਾਂ ਅਸੀਂ ਤਾਂ ਬੈਠੇ ਅੰਦਰ ਸੀਗੇ, ਸਾਨੂੰ ਪਤਾ ਨਹੀਂ, ਕੁਦਰਤੀ ਸਾਡਾ ਗੇਟ ਬੰਦ ਸੀਗਾ। ਸਾਡੇ ਗੇਟ ਵੀ ਖਿੱਚਿਆ ਉਹਨਾਂ ਨੇ, ਲੱਤ ਵੀ ਮਾਰ ਕੇ ਗਏ ਆ। ਉਹਨਾਂ ਨੇ ਵੀਡੀਓ ਬਾਹਰ ਬਣਾਈ ਹੈ, ਕਹਿੰਦੇ ਬੋਤਲਾਂ ਬੜੀਆਂ ਚਲਾਈਆਂ, ਉੱਪਰੋਂ ਕਿਰਪਾਨਾਂ ਸੀਗੀਆਂ, ਦਾਤ, ਖੰਡੇ, ਉਹਨਾਂ ਨੇ ਪਿਸਤੌਲ ਕੱਢੇ ਆ। ਕੁੜੀ ਦੇ ਉੱਪਰ ਬੋਤਲ ਚਲਾਈ ਹੈ, ਪਿਸਤੌਲ ਕੱਢੀ ਹੈ, ਉਹਨਾਂ ਨੇ ਦੋ ਤਿੰਨ ਫਾਇਰ ਕੀਤੇ ਆ। ਅਸੀਂ ਪੁਲਿਸ ਨੂੰ ਫੋਨ ਕੀਤਾ, ਕੋਈ ਸਾਡੀ ਨਹੀਂ ਆ ਕੇ ਸੁਣਾਈ ਕੀਤੀ, ਮਾੜਾ ਜਿਹਾ ਦੇਖ ਕੇ ਚੱਲ ਗਏ।
ਕਹਿਣ ਦਾ ਮਤਲਬ ਪਹਿਲਾਂ ਵੀ ਤੁਹਾਡੇ ਤੁਹਾਡੇ ਨੌਜਵਾਨ ਤੇ ਹਮਲਾ ਹੋਇਆ।
ਪਹਿਲਾਂ ਵੀ ਸਾਡੇ ਨਾਲ ਹੋ ਚੁੱਕਿਆ। ਹਾਂਜੀ।
ਜੇਲ੍ਹ ਚਲੇ ਗਏ, ਉਸ ਤੋਂ ਬਾਅਦ ਫਿਰ ਆ ਕੇ ਹਮਲਾ ਹੋਇਆ। ਕੋਈ ਡਰ ਨਹੀਂ?
ਫੇਰ ਆ ਗਏ ਆ। ਹਾਂਜੀ, ਕੋਈ ਨਹੀਂ। ਕਿਉਂ ਪੁਲਿਸ ਛੱਡਦੀ ਹੈ ਉਹਨਾਂ ਨੂੰ? ਬਾਰ-ਬਾਰ ਜਿਹੜੇ ਆਂਦੇ ਆ, ਇਹ ਕਿਉਂ ਛੱਡਦੀ ਆ? ਉਹਨਾਂ ਦੇ ਦਿੱਤੀ ਆ ਸਜ਼ਾ। ਜੇ ਸਾਡੇ ਮੁੰਡੇ ਦਾ ਜਿਹੜਾ ਫੈਸਲਾ ਕਰਦੇ ਆ, ਮੇਰੇ ਨਾਲ ਐਦਾਂ ਮੈਂ ਕਰਦਾ ਨਹੀਂ, ਉਹਦੇ ਨਾਲ ਮੁੰਡੇ ਨਾਲ ਐਦਾਂ, ਫੇਰ ਦੇਖਦੀ ਆ ਮੈਨੂੰ ਸਾਫ, ਮੈਂ ਦੇ ਦਿੰਦੀ ਉਹਨਾਂ ਨੂੰ ਪੈਸਾ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਹੈ ਜੀ, ਦੇਖੋ ਜੀ, ਮੁੰਡਾ ਮੇਰਾ ਰੱਦੀ ਹੋ ਗਿਆ, ਕੰਮ ਕਰ ਮੇਰਾ ਮੁੰਡਾ ਨਹੀਂ ਕਰ ਸਕਦਾ, ਹੱਥ ਉਹਦੇ ਨਹੀਂ ਕੰਮ ਕਰਦੇ, ਲੱਤਾਂ ਉਹਦੀਆਂ ਨਹੀਂ ਕੰਮ ਕਰਦੇ, ਤੁਸੀਂ ਸਾਰਾ ਦੇਖ ਲਿਆ ਰੱਦੀ ਪਿਆ।
ਪ੍ਰਸ਼ਾਸਨ ਨਾਲ ਅਸੀਂ ਮਾਣਯੋਗ ਸੀਪੀ ਸਾਹਿਬ ਦੇ ਅੱਗੇ ਇਹੀ ਅਰਦਾਸ ਹੈ।
ਤੁਹਾਡੇ ਮੁੰਡੇ ਨੂੰ ਜਾਨ ਤੋਂ ਖਤਰਾ ਹੈ ਬਿਲਕੁਲ।
ਹਾਂਜੀ, ਜਾਨ ਤੋਂ ਖਤਰਾ ਮੈਨੂੰ।
ਹਾਂਜੀ।
ਮਾਣਯੋਗ ਸੀਪੀ ਸਾਹਿਬ ਨੇ ਬਹੁਤ ਵਧੀਆ ਸ਼ਾਸਨ ਦਿੱਤਾ, ਉਹਨਾਂ ਨੇ ਬਹੁਤ ਵਧੀਆ ਠੱਲ ਪਾਈ ਹੈ ਇਹਨਾਂ ਨੇ ਗੈਂਗਸਟਰਾਂ ਦੇ ਉੱਤੇ। ਪਰ ਮੈਂ ਉਹਨਾਂ ਨੇ ਕਹਿਣਾ ਹੁਣ ਇਹ ਦੁਬਾਰਾ ਇੱਕ ਵਾਰੀ ਫੇਰ ਇਹਨਾਂ ਤੇ ਠੱਲ ਪਾਈ ਜਾਵੇ। ਤੁਸੀਂ ਬਹੁਤ ਵਧੀਆ ਕੋਆਪਰੇਟ ਕਰਦੇ ਹੋ, ਬਸ ਸਾਨੂੰ ਬਚਾਓ, ਸਾਨੂੰ ਸੁਰੱਖਿਅਤ ਦਿਓ ਸਾਨੂੰ।
ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਮਨੀਸ਼ ਨਾਮ ਹੈ ਜੀ, ਲੁਧਿਆਣੇ ਤੋਂ ਰਹਿਣਾ, ਬਸੰਤ ਨਗਰ ਗਲੀ ਨੰਬਰ 2 ਮੇਨ ਰੋਡ ਤੇ।
ਭਾਜੀ, ਕੱਲ ਜਿਹੜਾ ਹਮਲਾ ਹੋਇਆ, ਕੀ ਕਾਰਨ ਕੀ ਸੀਗਾ?
ਕਾਰਨ ਕੁਛ ਨਹੀਂ ਸੀਗਾ ਜੀ, ਮੇਰੇ ਅੱਜ ਤੋਂ 1 ਸਾਲ 1 ਮਹੀਨਾ ਪਹਿਲਾਂ ਮੇਰੇ ਤੇ ਇਹਨਾਂ ਨੇ ਗੋਲੀਆਂ ਮਾਰ ਕੇ ਮੈਨੂੰ ਮਾਰ ਕੇ ਸੁੱਟ ਗਏ ਸੀਗੇ ਤੇ ਉਸ ਤੋਂ ਬਾਅਦ ਇਹਦਾ ਮਾਲਕ ਦੀ ਕਿਰਪਾ ਸੀ, ਮੈਂ ਬਚ ਗਿਆ। ਤੇ ਮੈਂ ਬਚ ਕੇ ਆਏ, ਮੈਨੂੰ ਸਾਲ ਆਏ, ਮੈਂ ਕਵਰ ਆਪਣੇ ਨੂੰ ਕੀਤਾ ਨਹੀਂ ਹੈਗਾ।
ਮੇਰੇ ਇਲਾਜ ਚੱਲਦਾ ਪਿਆ ਵਾ ਔਰ ਉਹਨਾਂ ਨੇ ਹੁਣ ਅਜੇ ਦੋ ਬੰਦੇ ਜ਼ਮਾਨਤ ਤੋਂ ਬਾਹਰ ਆਏ ਆ, ਉਹਨਾਂ ਨੇ ਆਂਦੇ ਸਾਰ ਨਾਲ ਹੀ ਮੇਰੇ 'ਤੇ ਫਿਰ ਅਟੈਕ ਕਰਤਾ। ਉਹ ਜੇ ਮੇਰੀ ਕਿਸਮਤ ਫੇਰ ਬਚ ਗਈ ਕਿ ਮੈਂ ਗੇਟ ਮੇਰਾ ਬੰਦ ਸੀਗਾ ਔਰ ਗੋਲੀਆਂ ਮਾਰੀਆਂ ਇਹਨਾਂ ਨੇ ਔਰ ਇਹਨਾਂ ਨੇ ਕਿਰਪਾਨਾਂ ਖੰਡੇ, 35 ਤੋਂ 40 ਮੁੰਡੇ ਸੀਗੇ। ਔਰ ਮੈਨੂੰ ਹੁਣ ਥ੍ਰੈਟ ਹੈ, ਮੇਰੀ ਪੂਰੀ ਫੈਮਿਲੀ ਨੂੰ ਧਮਕੀਆਂ ਦੇ ਕੇ ਗਏ ਆ ਕਿ ਪਰਚਾ ਕੈਂਸਲ ਕਰ ਲੈ, ਨਹੀਂ ਤਾਂ ਤੇਰੇ 'ਤੇ ਹੁਣ ਤੈਨੂੰ ਇਕੱਲੇ ਨੂੰ ਨਹੀਂ ਮਾਰਨਾ, ਤੇਰੇ ਪੂਰੇ ਟੱਬਰ ਨੂੰ ਮਾਰ ਕੇ ਜਾਣਾ। ਹੁਣ ਦੱਸੋ ਅਸੀਂ ਕਿੱਥੇ ਜਾਈਏ? ਸਾਨੂੰ ਕੁਝ ਵੀ ਸਮਝ ਨਹੀਂ ਆ ਰਿਹਾ।
ਅੱਛਾ ਭਾਜੀ, ਪਹਿਲਾਂ ਵੀ ਤੁਹਾਡੇ ਤੇ ਹਮਲਾ ਹੋਇਆ ਸੀਗਾ, ਹੁਣ ਵੀ ਤੁਹਾਡੇ ਤੇ ਹਮਲਾ ਹੋਇਆ, ਕਾਰਨ ਕੀ ਮੰਨਦੇ?
ਉੱਪਰੋਂ ਰਾਤ ਪੈ ਗਈ, ਕੀ ਕਰਾਂਗੇ ਅਸੀਂ? ਹੁਣ ਵੀ ਡਰ ਹੈ ਸਾਨੂੰ।
ਕਾਰਨ ਕੁਛ ਨਹੀਂ ਹੈ ਜੀ, ਬਸ ਕਹਿੰਦੇ ਕਾਰਨ ਇਹ ਨਸ਼ੇ ਕਰਦੇ ਨੇ, ਇਹ ਗੈਂਗਸਟਰ ਬੰਦੇ ਬਣ ਗਏ ਹੈ। ਔਰ ਸਾਨੂੰ ਅੱਜ ਅੱਜ ਸ਼ਰੀਫ ਬੰਦੇ ਸੀ, ਕੰਮ ਕਰਨ ਵਾਲੇ ਬੰਦੇ, ਅਸੀਂ ਕਿੱਥੇ ਜਾਈਏ?
ਉਹ ਕਰਦੇ ਆ।
ਅਸੀਂ ਕੰਮ ਵੀ ਨਹੀਂ ਕਰ ਸਕਦੇ, ਘਰ ਦੇ ਕੋਲ ਹੀ ਰਹਿੰਦੇ ਨੇ ਔਰ ਧਮਕੀਆਂ ਇੱਦਾਂ ਦੀ ਦੇ ਰਹੇ ਆ ਕਿ ਅਸੀਂ ਸੋਚ ਵੀ ਨਹੀਂ ਸਕਦੇ। ਸਾਨੂੰ ਇੰਨੀ ਥ੍ਰੈਟ ਦੇ ਰਹੇ ਨਾ, ਅਸੀਂ ਸ਼ਾਂਤ ਕੋਈ ਨਹੀਂ, ਅਸੀਂ ਕੰਮ ਮੇਰੇ ਘਰ ਦੇ ਵਿਚਾਰੇ ਉਮਰ ਦੇਖੋ ਉਹਨਾਂ ਦੀ ਕਿੰਨੀ ਆ, ਉਹਨਾਂ ਦੀ ਕੰਮ ਕਰਨ ਵਾਲੀ ਉਮਰ ਹੈਗੀ। ਔਰ ਮੈਂ ਆਪਣੇ ਲੇਟਿਆ ਹੋਇਆ, ਮੇਰਾ ਬੁਰਾ ਹਾਲ ਹੈ ਨਾ, ਮੇਰੇ ਹਜੇ ਵੀ ਮੇਰੇ 5 ਆਪਰੇਸ਼ਨ ਹੋ ਚੁੱਕੇ, ਇੱਕ ਆਪਰੇਸ਼ਨ ਰਹਿੰਦਾ ਹੈ ਮੇਰਾ। ਆ ਮੇਰਾ ਹਾਲ ਦੇਖ ਲਓ ਕੀ ਹੋ ਚੁੱਕਾ ਆ। ਆ ਮੈਂ ਬਸ ਮੈਂ ਹੁਣ ਸਮਝੋ ਮੈਂ ਅੱਜ ਹੱਕ ਗਿਆ। ਮੈਂ ਇਹੀ ਕਹਿੰਦਾ ਕਿ ਮੈਂ ਪ੍ਰਸ਼ਾਸਨ ਨੂੰ ਕਿ ਜਿੱਦਾਂ ਮਰਜ਼ੀ ਇਹਨਾਂ ਠੱਲ ਪਾਈ ਜਾਵੇ।
ਕੱਲ ਜਦੋਂ ਤੁਹਾਡੇ ਘਰ 'ਚ ਹਮਲਾ ਹੋਇਆ, ਮੰਨਦੇ ਹੋ ਕਿ ਜੇ ਦਰਵਾਜ਼ਾ ਖੁੱਲਿਆ ਹੁੰਦਾ ਜਾਨੀ ਨੁਕਸਾਨ ਹੋ ਸਕਦਾ?
ਮੈਨੂੰ ਦੁਬਾਰਾ ਫੇਰ ਮਾਰ ਦੇਣਾ ਸੀ ਇਹਨਾਂ ਨੇ। ਮੈਨੂੰ ਕੀ ਮਾਰਨਾ ਸੀ, ਮੇਰੇ ਘਰਦਿਆਂ ਨੂੰ ਵੀ ਮਾਰ ਦੇਣਾ ਸੀ ਇਹਨਾਂ ਨੇ।
ਟੱਬਰ ਨੂੰ ਮਾਰ ਦੇਣਾ ਸੀ।
ਔਰ ਮੇਰੀ ਘਰ ਦੇ ਵਿੱਚ ਮੇਰੀਆਂ ਭੈਣਾਂ ਬੈਠੀਆਂ, ਮੇਰੀ ਮਾਵਾਂ ਬੈਠੀਆਂ, ਮੇਰੇ ਘਰ 'ਚ ਮੇਰੇ ਹੋਰ ਰਿਸ਼ਤੇਦਾਰ ਬੈਠੇ ਆ, ਲੇਡੀਜ਼ ਬੈਠੀਆਂ, ਸਾਨੂੰ ਉਹਨਾਂ ਨੂੰ ਮਾਰ ਦੇਣਾ ਸੀ ਇਹਨਾਂ ਨੇ ਕਿ ਕਿੱਧਰ ਦੀ ਅਸੀਂ ਨਾ ਹੁੰਦੇ।
ਜੇ ਹਿਸਾਬ ਨਾਲ ਆਏ ਆ।
ਪੁਲਿਸ ਪ੍ਰਸ਼ਾਸਨ ਨੂੰ ਮਿਲੇ ਹੋ ਤੁਸੀਂ, ਕੀ ਆਸ਼ਵਾਸਨ?
ਪੁਲਿਸ ਪ੍ਰਸ਼ਾਸਨ ਨੂੰ ਮਿਲ ਕੇ ਆਏ ਆ, ਪੁਲਿਸ ਪ੍ਰਸ਼ਾਸਨ ਤੇ ਸੀਪੀ ਸਾਹਿਬ ਮਾਨਯੋਗ ਮਿਲੇ, ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਮਾਰਕ ਕੀਤਾ ਐਸਓ ਸਾਹਿਬ ਨੂੰ। ਐਸਓ ਸਾਹਿਬ ਕਹਿੰਦੇ ਮੈਂ ਤੈਨੂੰ ਪੂਰਾ ਕਰੂੰਗਾ, ਉਹ ਆਉਗੇ ਆਪਣੇ ਪੀਸੀਆਰ ਵਾਲੇ ਆਉਗੇ, ਤੇਰੀ ਮੈਂ ਪੂਰੀ ਪ੍ਰੋਟੈਕਸ਼ਨ ਦਊਂਗਾ। ਹਜੇ ਤੱਕ ਮੇਰੇ ਕੋਲ ਘਰੇ ਕੋਈ ਵੀ ਨਹੀਂ ਆਇਆ।
ਜਿਹੜੇ ਨੌਜਵਾਨਾਂ ਨੇ ਤੁਹਾਡੇ ਤੇ ਹਮਲਾ ਕੀਤਾ, ਸਾਰੇ ਜੇਲ੍ਹ 'ਚੋਂ ਆਏ ਨੇ?
ਉਹ ਜੇਲ੍ਹ ਚੋਂ ਦੋ ਬੰਦੇ ਬਾਹਰ ਆਏ ਆ ਤੇ ਬਾਕੀ ਬੰਦੇ ਜੇਲ੍ਹ ਚੋਂ ਲਾਈਵ ਵੀਡੀਓ ਬਣਾ ਕੇ ਵੀ ਕਰ ਰਹੇ, ਨਾਲ ਇੰਸਟਾਗ੍ਰਾਮ ਤੇ ਸਟੇਟਸ ਨਾਲ ਹੀ ਇੱਕ ਘੰਟੇ ਬਾਅਦ ਅਪਡੇਟ ਲਾਤੀ ਉਹਨਾਂ ਨੇ।
ਇਹ ਕਿੱਥੇ ਦੇ ਰਹਿਣ ਵਾਲੇ ਆ ਉਹ?
ਇਹ ਕਿਲੇ ਮਹੱਲੇ ਦੇ, ਫਤਿਹਗੜ੍ਹ ਮਹੱਲੇ ਦੇ, ਗਾਂਧੀ ਨਗਰ ਦੇ ਔਰ ਛਾਉਣੀ ਮਹੱਲੇ ਦੇ। ਔਰ ਮੈਂ ਅਸੀਂ ਕਿਤੇ ਜਾਈ, ਮੈਂ ਆਪਣੇ ਘਰੋਂ ਹੀ ਨਹੀਂ ਬਾਹਰ ਜਾ ਸਕਦਾ।
ਮੋਟਰਸਾਈਕਲ ਤਾਂ।